ਪਰ ਇਹ ਨੁਕਸਾਨ ਕਰਨ ਦੀ ਸਾਜ਼ਿਸ਼ ਦੇ ਵਿੱਚ ਇਹ ਲੱਤਾਂ ਬੱਧੀਆਂ ਨੇ, ਇਹਦੀਆਂ ਮਗਰਲੀਆਂ ਬੱਧੀਆਂ, ਉਹਦੀਆਂ ਅਗਲੀਆਂ ਬੱਧੀਆਂ ਨੇ। ਰੱਸੀਆਂ ਨਾਲ ਬੰਨ੍ਹ ਕੇ ਫੇਰ ਇਹਨਾਂ ਨੂੰ ਮਾਰਿਆ ਗਿਆ ਅੱਗ ਲਾ ਕੇ, ਧੂਏ ਨਾਲ, ਕਿ ਕਿ ਸਾਹ ਘੁੱਟਿਆ ਗਿਆ, ਅੱਛਾ ਆਪੇ ਮ- ਮਰ ਜਾਣਾ ਵਾ।
ਆ ਰੱਸੀਆਂ ਪਾ ਕੇ ਆ ਲੱਤਾਂ।
ਆਹ ਵੇਖੋ ਰੱਸੀ, ਇਹਦੇ ਨਾਲ ਮਗਰਲੀਆਂ ਲੱਤਾਂ ਬੱਧੀਆਂ ਨੇ ਇੱਥੋਂ ਤੇ ਉਹਦੀਆਂ ਅਗਲੀਆਂ ਬੱਧੀਆਂ, ਅਜੇ ਵੀ ਜੁੜੀਆਂ, ਉਹ ਵੇਖੋ ਲੱਤਾਂ ਉੱਦਾਂ ਹੀ ਬੱਧੀਆਂ ਨੇ। ਇਹ ਕਰਕੇ ਅਸੀਂ ਆਂਦੇ ਕਿ ਚਲੋ ਕੋਈ ਗਰੀਬ ਦੀ ਕੋਈ ਦਾਨੀ ਮਦਦ ਸੱਜਣ ਮਦਦ ਕਰੇ।
ਏ ਵੀਰ ਵੇ, ਏ ਆਏ ਵੀਰ ਵੇ, ਮੈਂ ਕੀ ਕਰੂੰਗੀ? ਵੇ ਸਾਹਿਬ, ਵੇ ਸਾਹਿਬ, ਮੈਂ ਕੀ ਕਰੂੰਗੀ ਮੇਰੀਆਂ ਤੇ ਏ ਮੇਰੇ ਤੇ ਕਈਆਂ ਤੇਰੇ। ਹਾਏ ਰੱਬਾ, ਮੈਂ ਪਾਪੀਆ, ਤੈਨੂੰ ਤਰਸ ਨਾ ਆਇਆ। ਮੈਂ ਹਾਏ ਨੀ ਮੇਰੀ ਆਟੋ, ਨੀ ਤੈਨੂੰ ਕੀ ਹੋਇਆ? ਨਹੀਂ ਤੈਨੂੰ ਕੀ ਹੋਇਆ? ਨੀ ਮੈਂ ਤੈਨੂੰ ਕੀ, ਹਾਏ ਵੇ, ਹਾਏ ਇਹ ਆਟੋ, ਕੀ ਹੋਇਆ ਤੈਨੂੰ? ਨੀ ਆਟੋ, ਨੀ ਮੈਂ ਤੈਨੂੰ ਰੀਝ ਨਾ ਪਾਏ, ਨੀ ਤੈਨੂੰ ਮੈਂ ਰੀਝ ਨਾ ਪਾਇਆ, ਨੀ ਮੈਨੂੰ ਤੈਨੂੰ ਦੁੱਧ ਪੀਣ ਦੀ ਮੌਕਾ ਤੇ ਮੈਨੂੰ ਸਤਾ ਦੇ ਚੱਲੀਆਂ ਜਾ। ਨੀ ਹਾਏ
ਮਾਤਾ, ਹੌਸਲਾ ਕਰ, ਤਗੜੀ ਹੋ। ਹੁਣ ਇਹ ਬੜਾ ਜ਼ੁਲਮ ਕਰਤਾ ਕਿਸੇ ਨੇ, ਬੜਾ ਮਾੜਾ ਕੀਤਾ ਇਹ ਤੇ ਬਹੁਤ ਹੈਂ।
ਹਾਏ ਰਾਜੂ, ਰਾਜੂ, ਇਹ ਵੇ ਮੇਰੀਆਂ ਗਾਈਆਂ ਤੁਹਾਡੇ ਸਾਹਮਣੇ ਮੈਂ ਇਹ ਤੇ ਰਾਜੂ ਤੇਰੇ ਸਾਹਮਣੇ ਇੱਥੇ ਹੀ ਵੇਖ ਲਾ।
ਮੈਂ ਵੇਖਿਆ ਨਹੀਂ ਜਾਣ ਡਿਆ ਮਾਤਾ ਇਹ ਤੇ ਆ ਕਿਸੇ ਨੇ
ਹਾਏ ਵੀਰ ਵੇ,
ਬਹੁਤਾ ਕਿਸੇ ਨੇ ਜ਼ੁਲਮ ਕੀਤਾ ਮਾਤਾ। ਵੇਖ, ਸੂਣ ਵਾਲੀਆਂ ਗਾਈਆਂ ਕਿੱਡੀਆਂ ਸੋਹਣੀਆਂ ਤੇ
ਹਾਏ ਵੇ ਸੋਣ ਵਾਲੇ ਰਾਜੂ, ਮੇਰੀਆਂ ਗਾਈਆਂ ਵੇ, ਮੈਨੂੰ ਪਤਾ।
ਮਾਤਾ ਹੁਣ ਵੇਖ, ਸਾਨੂੰ ਤਾਂ ਅੱਗੇ ਪਤਾ ਤੂੰ ਸਾਰੀ ਦਿਹਾੜੀ ਤੇ ਇੱਥੇ ਹੈ ਬਾਜਾਂ ਦੁਕਾਨ ਤੇ ਹੁੰਦਾ ਵਾ, ਤੇਰਾ ਹੀ ਕੰਮ ਆ ਹੈ।
ਵੇ ਰਾਜੂ ਵੇ ਤੇ।
ਕੋਈ ਅੱਗ ਲਾ ਗਿਆ ਇੱਥੇ ਆਣ ਕੇ, ਤੇ ਇਹਨਾਂ ਨੂੰ ਬ- ਸਾਹਮਣੇ ਡੇਰਾ ਵਾ ਹਰਪਾਲ ਸਿੰਘ ਦਾ, ਉਹਨੇ ਫੋਨ ਕੀਤਾ ਵੀ ਤੁਹਾਡੇ ਡੇਰੇ ਤੋਂ ਅੱਗ ਨਿਕਲਣ ਡਈ ਬੜੀ, ਤੇ ਇਹ ਜਾ ਕੇ ਭੱਜਿਆ। ਇਹਨਾਂ ਮੁੜ ਕੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ। ਸਾਰੇ ਰਿਸ਼ਤੇਦਾਰ ਜਦੋਂ ਆਏ ਆ ਤੇ ਲੱਤਾਂ ਮਗਰਲੀਆਂ ਦੋਵਾਂ ਇਹਦੀਆਂ ਗ- ਮਗਰਲੀਆਂ ਲੱਤਾਂ ਬੱਧੀਆਂ, ਉਹਦੀਆਂ ਅਗਾੜੀਆਂ ਲੱਤਾਂ ਬੱਧੀਆਂ, ਤੇ ਜਦੋਂ ਤੂੜੀ ਨੂੰ ਅੱਗ ਲੱਗ ਗਈ ਨਾ ਜ਼ਿਆਦਾ, ਤੇ ਤੜਫ ਤੜਫ ਕੇ ਮਰ ਗਈਆਂ। ਕੀਤੀ ਤਾਂ ਕਹਿੰਦੇ ਸ਼ਰਾਰਤ ਹੈ, ਵੇਖੋ ਉਹ ਰੱਸੀ ਪਈ ਵੇਖੋ।
ਉਹ ਰੱਸੀ ਜਾ ਦਿਖਾਓ ਜੀ।
ਕੀਤੀ ਤੇ ਕਹਿੰਦੇ ਸ਼ਰਾਰਤ ਹੈ ਬਹੁਤ ਤਗੜੀ। ਆਹ ਰੱਸੀ ਪਈ ਹੈ ਵੇਖੋ, ਇਹਦੇ ਨਾਲ ਲੱਤਾਂ ਬੱਧੀਆਂ, ਉਹ ਉਹਦੀਆਂ ਅਜੇ ਵੀ ਲੱਤਾਂ ਬੱਧੀਆਂ ਅਗਾੜਲੀਆਂ ਗਾਈ ਦੀਆਂ।
ਜੀ ਵੀ ਇਹ ਰਾਤ ਨੂੰ ਕੋਈ ਸ਼ਰਾਰਤੀ ਬੰਦਾ ਆਇਆ, ਉਹ ਇਹਨਾਂ ਨੇ ਡੰਗਰਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਦੀਆਂ ਲੱਤਾਂ ਬੰਨ੍ਹ ਦਿੱਤੀਆਂ ਨੇ। ਇੱਕ ਗਾਂ ਦੀਆਂ ਪਿਛਲੀਆਂ ਲੱਤਾਂ ਬੰਨ੍ਹਤੀਆਂ, ਇੱਕ ਗਾਂ ਦੀਆਂ ਅਗਲੀਆਂ ਲੱਤਾਂ ਬੰਨ੍ਹਤੀਆਂ ਨੇ। ਬੰਨ੍ਹ ਕੇ ਮੁੜ ਕੇ ਤੂੜੀ ਸੀ ਉਹਨਾਂ ਦੀ ਸਾਰੀ, ਉਹਨਾਂ ਨੂੰ ਅੱਗ ਲਾਤੀ, ਉਹ ਧੂੰਏਂ ਦੇ ਨਾਲ ਹੀ ਤੜਫ ਤੜਫ ਕੇ ਮਰ ਗਈਆਂ ਨੇ। ਪਤਾ ਨਹੀਂ ਹੁਣ ਕਿਹੜਾ ਬੰਦਾ ਇਹ ਇਹਨਾਂ ਨਾਲ ਦੁਸ਼ਮਣੀ ਕਰ ਗਿਆ। ਕੋਈ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਲੈਣਾ ਦੇਣਾ ਕੋਈ ਨਹੀਂ, ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਨ ਦੇ। ਮੁੰਡੇ ਦਾ ਪਿਓ ਮਰ ਗਿਆ, ਛੋਟਾ ਮੁੰਡਾ, ਤਿੰਨ ਚਾਰ ਉਹਦੀਆਂ ਬੇਟੀਆਂ ਨੇ, ਬਹੁਤ ਗਰੀਬ, ਮਿਹਨਤ ਕਰਕੇ ਤੇ ਆਪਣਾ ਟਾਈਮ ਡੇ ਪਾਸ ਕਰਨ।
ਬਾਕੀ ਹੁਣ ਇਹਦਾ ਕੋਈ ਨਾ ਕੋਈ ਇਨਸਾਫ ਮਿਲਣਾ ਚਾਹੀਦਾ, ਕੋਈ ਨਾ ਕੋਈ ਗੌਰਮੈਂਟ ਨੂੰ ਇਹ ਸੁੱਖ ਸਹੂਲਤ ਜੇ ਹੈਗੀ ਆ ਕੋਈ, ਉਹਦੇ 'ਚ ਇਹਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਗੁਜ਼ਾਰਾ ਕਰ ਸਕੇ, ਆਪਣੇ ਬੱਚਿਆਂ ਨੂੰ ਪਾਲ ਸਕੇ। ਇਹਦਾ ਰੋ- ਰੋਜੀ ਦਾ ਕੰਮ ਜਿਹੜਾ ਹੈ, ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਨ ਰਿਹਾ ਸੀ।
ਮਾਤਾ ਜੀ, ਕੀ ਗੱਲ ਹੋਈ?
ਗੱਲ ਵੀਰੇ ਕੁਛ ਨਹੀਂ ਹੋਈ। ਮੈਂ ਤਾਂ ਬੰਨ ਕੇ ਰਾਤ ਨੂੰ ਘਰ ਆ ਜਾਈਦਾ। ਇੱਥੇ ਆ ਤਿੰਨ ਮੱਝਾਂ, ਦੋ ਮੱਝਾਂ ਤੇ ਇੱਕ ਗਾਂ ਘਰ ਆ। ਦੋ ਮੈਂ ਉੱਥੇ ਬੰਨ ਹੁੰਦੀ ਹਾਂ, ਥਾਂ ਥੋੜਾ ਸੀ, ਮੀਂਹ ਚੋਂਦਾ ਆ ਟਾਰਾ, ਤੇ ਮੈਂ ਕਿਹਾ ਵੀ ਚਲੋ ਉੱਥੇ ਬੰਨ ਦਿੰਨੇ ਆ। ਉਹ ਅੱਗੇ ਵੀ ਇੱਕ ਦਿਨ ਖੜਿਆ ਸੀ ਕਿਸੇ ਨੇ।
ਕਿੰਨੇ ਪਸ਼ੂ?
ਪੰਜ ਹੀ ਤੇ ਤਿੰਨ ਇੱਥੇ ਲਾਈ ਦੇ, ਦੋ ਉੱਥੇ ਪੂਰੇ ਹੋ ਗਏ। ਦੋ ਗਾਈਆਂ ਦੋਵੇਂ ਗਾਂ ਦੋਵੇਂ ਗਾਵਾਂ ਸੋਣਾ ਵੇਖਿਆ ਨਹੀਂ ਜਾਂਦੇ ਵੀਰੇ ਮੇਰੇ।
ਤੇ ਉਹ ਗਾਈ- ਗਾਵਾਂ ਗਾਵਾਂ ਤੇ ਕੀ ਜਾ ਕੇ ਵੇਖਿਆ ਤੁਸੀਂ?
ਸਾਨੂੰ ਉਹ ਸਾਹਮਣੇ ਡੇਰੇ ਵਾਲਿਆਂ ਨੇ ਫੋਨ ਕੀਤਾ ਮਨੇਰੇ ਪੰਜ, ਆਂਦਾ ਤੁਹਾਡੀਆਂ ਗਾਈਆਂ ਸੀ ਤੇ ਸੁੱਤੇ ਹਾਂ ਜੇ, ਕਹਿੰਦੇ ਗਾਂ ਤੁਹਾਡੇ ਅੰਦਰਾਂ ਨੂੰ ਅੱਗ ਲੱਗ ਗਈ ਆ।
ਹਾਂ ਹਾਂ।
ਅਸੀਂ ਜਦੋਂ ਵੀਰੇ ਬੂਹੇ ਖੋਲ ਕੇ ਭੱਜੇ, ਉੱਥੇ ਛੇ ਕਿੱਲੇ ਤੇ ਹੈਗਾ ਖੂਹ,
ਤੁਹਾਡੇ ਘਰ ਤੋਂ ਕਿੰਨਾ ਦੂਰ ਹੈ?
ਛੇ ਕਿੱਲੇ ਉਹ ਨਾ, ਉੱਥੇ ਆਦਮੀ ਪੂਰਾ ਹੋ ਗਿਆ।
ਉੱਥੇ ਕੋਈ ਨਹੀਂ ਹੁੰਦਾ?
ਆ ਰਿਸ਼ਤੇਦਾਰ ਸਾਰੇ ਆਏ ਹੁਣ ਇਕੱਠੇ। ਤੇ ਉਹ ਕਾਕਾ ਇੱਕ ਵਿਆਹ ਤੁਹਾਡੇ ਵਾਂਗੂ ਸੁੱਖ ਨਾਲ ਕੰਮ ਤੇ ਗਿਆ ਗੱਡੀ ਬਣਾਉਣ ਤੇ।
ਘਰ ਕੌਣ ਕੌਣ ਹੈ ਤੁਹਾਡੇ? ਕਿੰਨੇ ਕਿਤੇ? ਅੱਛਾ।
ਇਹ ਆ ਵੀ ਦੋ ਤਿੰਨ ਗੁੱਡੀਆਂ ਨੇ ਤੇ ਇੱਕ ਕਾਕਾ ਹੈ ਬੱਚਾ, ਉਹਦੇ ਲਾਗੇ ਵੀਰੇ ਮੈਂ ਨਾ ਕਰਾਂ ਤੇ ਕਹੂੰ ਬਾਪ ਤੇ ਛੁੱਟ ਗਿਆ, ਬਾਪ ਤੇ ਛ-
ਹੂੰ। ਮਾਤਾ ਉਹਦੇ ਤੁਹਾਨੂੰ ਸ਼ੱਕ ਹੈ ਵੀ ਕਿਸੇ ਨੇ ਕੀਤਾ?
ਵੀਰੇ ਨਹੀਂ ਵੀਰੇ, ਕਿਹਨੂੰ ਐਵੇਂ ਅੜਾ ਦਈਏ, ਵੀਰਾ ਪੁੱਤ ਕੱਲਾ ਕਿਸੇ ਦਾ ਵੈ।
ਸਾਰੀਆਂ ਸੜ ਗਈਆਂ।
ਵੇਖੋ ਜਾ
ਲੱਤਾਂ ਹੀ ਬੱਧੀਆਂ ਅੱਗੋਂ ਬੰਨ
ਲੱਤਾਂ ਬੰਨ ਕੇ ਭਾਜੀ, ਲੱਤਾਂ ਬੰਨ ਕੇ
ਲੱਤਾਂ ਬੰਨ ਕੇ
ਮਗਰਲੀਆਂ।
ਮਾਰੀਆਂ ਭਾਜੀ, ਸੜੀਆਂ ਨਹੀਂ ਗੀਆਂ, ਲੱਤਾਂ ਬੰਨ ਕੇ ਮਾਰ ਗਏ।
ਸ਼ੈਤਾਨੀ ਕੀਤੀ ਆ। ਤੂੜੀ ਸੜ ਗਈ, ਲੱਤਾਂ ਬੰਨ ਕੇ ਫੇਰ ਅੰਦਰ ਅੱਗ ਲਾਈ।
ਤੂੜੀ ਜੋ ਤੇ ਵੇਖੋ ਜਾ ਕੇ।
ਜਿੰਦਰਾ ਵੀ ਨਹੀਂ ਤੋੜਿਆ, ਕੰਧ ਤੇ ਥਾਣੀ ਲੰਘ ਕੇ ਤੇ ਫੇਰ ਉਹਨਾਂ ਨੇ ਅੱਗ ਲਾਈ ਅੰਦਰ। ਗਾਈਆਂ ਦੀਆਂ ਲੱਤਾਂ ਬੰਨੀਆਂ ਦੋਵਾਂ ਦੀਆਂ।
ਫੇਰ ਤੇ ਕਿਸੇ ਨੇ ਕੀਤਾ ਨਾ ਕੋਈ।
ਕੀਤਾ ਹੀ ਆ, ਹਾਂਜੀ।
ਹਾਂ, ਕੀਤਾ ਏ ਕਿਸੇ ਨੇ, ਪਰ ਹੁਣ ਨੀ ਨਾ ਸ਼ੱਕ
ਅਮ,
ਭਾਜੀ ਹੁਣ ਸ਼ੱਕ ਦਾ ਜਿਹੜਾ ਨਾ।
ਹੈਗਾ।
ਸ਼ੱਕ ਨਹੀਂ ਆ ਹੁਣ ਸਾਨੂੰ ਕਿਤੇ ਜਾਂ ਕਿਤੇ ਅੱਖੀਂ ਵੇਖਿਆ ਹੋਵੇ, ਫੇਰ ਤੇ ਅਸੀਂ ਨਾਂ ਵੀ ਲੈ ਲਈਏ ਕਿਸੇ ਦਾ।
ਬ- ਬੰਦ ਕਰੇ ਇੱਥੋਂ ਬੰਦ।
ਆਏ ਵੇਖਿਆ ਨਹੀਂ ਜਾਂਦੇ ਗਾਈਆਂ ਤੇ ਹੁਣ ਵੀਰੇ।
ਗਾਈਆਂ ਤੇ ਬੜੀਆਂ ਤਗੜੀਆਂ ਸੂਣ ਵਾਲੀਆਂ ਗਾਈਆਂ ਸੀ,
ਦਸ ਟਰਾਲੀਆਂ ਤੂੜੀ ਬਣਾਈ, ਮੁੱਠ ਨਹੀਂ ਪਾਈ ਦੁਬਾਰਾ।
ਇਹ
ਛੇ ਸੱਤ ਟਰਾਲੀਆਂ ਤੂੜੀ ਦੀਆਂ ਸੀ।
ਇਹ ਜ਼ਿਆਦਾ ਹੋਣੀਆਂ ਆ, ਜ਼ਿਆਦਾ। ਅੰਦਰ ਜਾ ਕੇ ਵੇਖੋ ਸਭ ਕੁਛ ਹੀ ਵੀਰੇ ਮੇਰਾ ਸਾਰਾ ਗਿਆ, ਟੀਨਾਂ ਵੀ
ਸਾਰੀ ਸਾਰੀ ਛੱਤ ਹੀ ਸੜ ਗਈ, ਟੀਨ ਹੀ ਸੜ ਗਈ, ਟੀਨਾਂ ਸੜ ਗਈਆਂ, ਥੱਲੇ ਡਿੱਗ।
ਸ਼ੈੱਡ ਵੀ ਸੜ ਗਈ, ਤੂੜੀ ਵੀ ਸੜ ਗਈ, ਗਾਈਆਂ ਵੀ ਮਰ ਗਈਆਂ, ਬੱਚੀਆਂ ਬੱਚੇ ਵੀ ਅੰਦਰ ਜਵਾਕ। ਮੈਂ ਕਹ
ਸੂਣ ਵਾਲੀਆਂ ਗਾਈਆਂ ਸੀ।
ਮਾਤਾ ਤਾਂ ਰਹਿ ਗਈ, ਉਹ ਮਾਤਾ ਤਾਂ ਰਹਿ ਗਈ।
ਅੱਜ ਦਾ ਕਰ
ਮਾਤਾ ਨੀ- ਮਾਤਾ ਤੇ ਆੜ ਨਾ ਪੁੱਤ ਜਾਂਦੀ, ਭੱਜੀ ਜਾਣਾ। ਮੈਂ ਮਾਤਾ ਨੇ ਕਦੀ ਲੀੜਾ ਨਹੀਂ ਪਾਇਆ ਕਦੀ ਕੋਈ। ਸਾਰੀ ਦਿਹਾੜੀ ਪੱਠੇ ਵੱਢਣੇ ਪਾਉਣੇ ਵਿਚਾਰੀਆਂ ਨੂੰ।
ਚੱਲ ਨਾ
ਕਿ
ਅੱਗੇ
ਕਿ
ਕੀ ਕਰ।
ਅਗਲੇ ਭਰਾਵਾ ਧੱਕਾ ਕੀਤਾ ਰੱਬ ਨੇ।
ਕਿੰਨੇ ਕਿੰਨੇ ਕਿੰਨੀਆਂ ਸੀ?
ਹਾਂਜੀ,
ਗਾਈ ਦੇ ਇੱਕ ਲੱਖ ਦੋ ਲੱਖ ਤੋਂ ਤਾਂ ਹੀ ਤੇ ਅੱਸੀ ਹਜ਼ਾਰ ਦੀ, ਇੱਕ ਲੱਖ ਡੇਢ ਲੱਖ ਦੀ ਗਾਈ ਨਾਲੇ ਦਸ ਦਿਨ ਰਹਿ ਗਏ।
ਗਾਈਆਂ ਤਾਂ ਵੀਰੇ ਵੇਖੇਂਗਾ ਤੇ ਗਾਈ ਤੇ ਕਿਤੇ ਵੇਖੋਗੇ ਤੇ ਵੀਰੇ ਕਿਤੇ ਬੰਦਾ ਐਡੀ ਉੱਚੀ ਗਾਂ ਘੋੜਿਆਂ ਵਾਂਗੂ, ਕੋਈ ਨਹੀਂ ਆਂਦਾ ਵੀ ਇਹ ਗਾਈ, ਉਹਨੂੰ ਆਖਣਾ ਘੋੜੇ
ਕਿੰਨੇ ਕੁ ਲੱਖ ਦਾ ਭਾਈ ਨੁਕਸਾਨ ਹੋ ਗਿਆ?
ਵੀਰੇ।
ਹੁਣ ਪੁਲਿਸ ਵਾਲੇ ਆਏ?
ਹਾਂਜੀ ਹਾਂਜੀ।
ਰਿਪੋਰਟ ਲਿਖਾਈ?
ਹਾਂਜੀ, ਲਿਖਾਈ ਆ ਵੀਰਾਂ ਨੇ। ਵੀਰੇ ਮੈਨੂੰ ਮਾਤਾ ਤਾਂ ਰੋਣ ਵਾਲੀ, ਮਾਤਾ ਨੂੰ ਮਾਤਾ ਨੇ ਕੀ ਕਰ ਲੈਣਾ ਵੀਰੇ ਨੂੰ ਪੜ ਪਿੱਛੇ ਵੀ ਤੱਕਿਆ ਦੀ ਬਾਰੀ ਤੇ ਅੜੀ ਵੀ ਤੱਕ।
ਰੋ ਨਾ ਰੋ
ਐ ਮੈਨੂੰ ਕੱਢ ਲੈਣ ਦੋ ਬਾਲਾ, ਮੈਨੂੰ ਮੈਨੂੰ ਕੁਛ ਨਹੀਂ, ਮੈਨੂੰ ਰੱਬ ਨੇ ਸੁਰਤਾ, ਰੱਬ ਦੀ ਬੱਤੀ ਪਈ ਤਾਂ ਮੈਂ ਬਚ ਗਈ ਹਾਂ। ਉਹ ਤੋਂ ਹੀ ਕੋਈ ਬਚਦਾ ਹੈ।
ਕੋਈ ਨਹੀਂ ਹੋਣਾ, ਕੋਈ ਨਹੀਂ ਮਾਰਾ।
ਮੈਨੂੰ ਸੱਟਾਂ ਲੱਗੀਆਂ ਤਾਂ ਨਾ ਮੈਂ ਮਰੀ। ਮੇਰੇ ਅਜੇ ਬੜੀ ਮੇਰੀ ਅਜੇ ਬੜੀ ਉਮਰ। ਆਏ।
ਅੱਜ ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਜਗਦੀਪ ਸਿੰਘ।
ਜਗਦੀਪ ਸਿੰਘ ਜੀ, ਕੀ ਗੱਲ ਹੋਈ ਸਰ?
ਇਹ ਸਰ ਮੇਰਾ ਪਿੰਡ ਛਛਰੇਵਾਲ ਹੈ, ਮੈਂ ਇਹਨਾਂ ਦਾ ਵੱਡਾ ਜਵਾਈ ਆ। ਤੇ ਸਵੇਰੇ ਤਕਰੀਬਨ ਸਾਢੇ ਕੁ ਪੰਜ ਵਜੇ ਮੈਨੂੰ ਫੋਨ ਗਿਆ ਵਾ, ਇੱਦਾਂ ਅੱਗ ਲੱਗ ਗਈ ਅੰਦਰ, ਤੇ ਜਾ ਕੇ ਇਹਨਾਂ ਨੇ ਵੇਖਿਆ ਤੇ ਅੰਦਰ ਬਹੁਤ ਮਾੜੀ ਹਾਲਤ, ਮਤਲਬ ਵੀ ਦਸ ਟਰਾਲੀਆਂ ਤੂੜੀ ਸੀ ਤੇ ਗਾਵਾਂ ਬਹੁਤ ਵਧੀਆ ਸੀ, ਸਾਰੀਆਂ ਵੱਡੀਆਂ ਸੀ ਐਚ ਐਫ ਦੀਆਂ। ਮਾਤਾ ਨੇ ਛੋਟੇ ਛੋਟੇ ਬੱਚੇ ਲੈ ਕੇ ਪਾਲੇ ਸੀ ਤੇ ਬੜਾ ਦੁੱਖ ਲੱਗਾ ਇਹ ਚੀਜ਼ ਵੇਖ ਕੇ। ਦਸ ਟਰਾਲੀਆਂ ਤੂੜੀ, ਸ਼ੈੱਡ ਲੂਸ ਗਿਆ ਸਾਰਾ ਹੀ। ਤੇ ਅਸੀਂ ਤੁਹਾਡੇ ਜਰੀਏ ਨੇ ਵੀ ਕੋਈ ਵੀ ਚਲੋ ਕੋਈ ਮਾਲੀ ਸਹਾਇਤਾ ਇਹਨਾਂ ਦੀ ਕਰ ਸਕਦਾ, ਤੇ ਨੁਕਸਾਨ ਜ਼ਿਆਦਾ ਹੋ ਗਿਆ। ਦਾਨੀ ਸੱਜਣ ਕਈ ਵੀਡੀਓ ਵੇਂਦੇ ਇਦਾਂ ਦੀ।
ਤੇ ਕਿਸੇ ਤੇ ਸ਼ੱਕ ਆ ਵੀ ਕਿਸੇ ਨੇ ਕਿਸੇ ਨੇ ਕ- ਕਹਿੰਦੇ ਆ ਵੀ ਅੰਦਰ ਗਾਈਆਂ ਨੂੰ ਬੰਨ੍ਹ ਕੇ ਤੇ ਫੇਰ ਅੱਗ ਲਾਈ?
ਇਹਨੂੰ ਸ਼ੱਕ ਕੋਈ ਨਹੀਂ, ਸ਼ੱਕ ਇਹਦਾ।
ਸ਼ੱਕ ਸਰ, ਸ਼ੱਕ ਸਰ ਇਹ ਵਿਚਾਰੇ ਤੇ ਆਂਦੇ ਸਾਡੇ ਨਾਲ ਕੋਈ ਏਦਾਂ ਕੋਈ ਹੈ ਨਹੀਂ, ਲੇਕਿਨ ਕਰਨ ਵਾਲੇ ਨੇ ਮਜਬੂਰ ਕਰਤਾ ਸ਼ੱਕ ਕਰਨ ਤੋਂ। ਹਾਂਜੀ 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 ਉੱਥੇ ਸਾਰੇ ਇਦਾਂ ਇਦਾਂ ਹੀ ਜਾਪਦਾ।
ਪਰ ਆਂਦੇ ਵੀ ਜਿਹੜੇ ਵੇਖੀਏ ਉੱਥੇ ਤੇ ਫੇਰ ਲੱਗਦਾ ਵੀ ਜਾਣ ਕਿਸੇ ਨੇ ਸਾਜ਼ਿਸ਼ ਵੀ।
ਹਾਂਜੀ ਹਾਂਜੀ ਪਰ ਸਾਰੇ ਇਹ ਵਿਚਾਰੇ ਬਹੁਤ ਭਲੇ ਮ- ਮਾਨਸ ਬੰਦੇ, ਨੇਕ ਬੰਦੇ ਆ। ਆਪਣੀ ਰੋਟੀ ਮਾਤਾ ਵਿਚਾਰੀ ਡੰਗਰ ਸਾਂਭਦੀ ਆ। ਜਿਹੜਾ ਮੇਰਾ ਸਾਲਾ ਉਹ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਵਾ, ਇੱਥੇ ਦੁਕਾਨ ਆ। ਬਹੁਤ ਨੇਕ ਬੰਦੇ ਨੇ, ਪਰ ਨੁਕਸਾਨ ਸਰ ਤਿੰਨ ਕੁ ਲੱਖ ਦਾ ਹੋ ਗਿਆ ਟੋਟਲ।
ਕਿੰਨਾ ਕੁ ਦਾ ਨੁਕਸਾਨ?
ਹਾਂਜੀ, ਦੋ ਗਾਈਆਂ, ਸ਼ੈੱਡ ਸ਼ੈੱਡ ਤੂੜੀ ਦਸ ਟਰਾਲੀਆਂ।
ਗਾਈਆਂ ਦੋ ਤੇ ਬਾਕੀ ਹੋਰ ਸਮਾਨ?
ਹਾਂਜੀ
ਪੁਲਿਸ ਵਾਲੇ ਆਏ?
ਹਾਂਜੀ ਸਰ, ਆਏ ਪੁਲਿਸ ਵਾਲੇ ਮੁਲਾਜ਼ਮ ਸਰ ਆਂਦੇ ਵੀ ਬੰਦਾ ਚੁਕਾਓ। ਇਹ ਆਂਦੇ ਵੀ ਸਾਡਾ ਵੈਰ ਵੀ ਮਤਲਬ ਕਿ ਇਹਨਾਂ ਦੇ ਬੰਦਿਆਂ ਦੇ ਨਾਂ ਲਿਖਾਓ।
ਬੰਦੇ ਨੂੰ ਨਾਂ ਲਿਖਾਓ, ਬੰਦੇ ਨੂੰ ਦੇਖਿਆ ਹੋਵੇ ਤੇ
ਉਹ ਵੀ ਆਪਣੀ ਸਰ ਕਾਰਵਾਈ ਕਰ ਗਏ ਆ। ਹੁਣ ਗਾੜੀਆਂ ਆਪਣੀ।
ਚਾਹੁੰਦੇ ਮੰਗ?
ਮਨ ਚ ਸਾਰਾ ਅਸੀਂ ਤੇ ਆਨੇ ਵੀ ਸਾਨੂੰ ਨਿਆਂ ਹੋਣਾ ਚਾਹੀਦਾ ਵਾ। ਦੋਸ਼ ਜਾਨਵਰ ਇਦਾਂ ਦੀ ਮੌਤ ਕਿਸੇ ਨੂੰ ਨਾ ਦਏ।
ਬੰਦੇ ਨੰਗੇ ਬੰਦੇ ਨੰਗੇ ਹੋਣੇ ਚਾਹੀਦੇ।
ਜਾ ਕੇ ਵੇਖੋ ਸਰ, ਕੀ ਇਹਦੇ ਨੂੰ ਖੋਲ ਕੇ ਲੈ ਜਾਂਦਾ ਤੇ ਚਲੋ ਅਸੀਂ ਜਰ ਜਾਂਦੇ।
ਆ ਖੋਲ ਕੇ ਲੈ ਜਾਂਦਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਇਨਸਾਫ ਮਿਲਣਾ ਚਾਹੀਦਾ ਵਾ ਤੇ ਸੰਗਤੀ ਹੈ ਸਾਰੀ ਇਨਸਾਫ ਕਰਨ ਵਾਲੀ, ਵੇਖੋ ਜੀ।